ਜੀ ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਤੇ ਜ਼ਬਰਦਸਤ ਨੁਕਤਾ ਦੱਸਣ ਲੱਗੇ ਹਾਂ। ਨੁਕਤਾ ਹੈਗਾ ਬਾਈ ਜੀ ਬੱਚਿਆਂ ਦੇ ਲਈ। ਜਿਵੇਂ ਕਿ ਤੁਹਾਨੂੰ ਪਤਾ ਹੁਣ ਬਾਈ ਚੱਲਦਾ ਸਿਆਲ, ਤੇ ਸਿਆਲ ਦੇ ਵਿੱਚ ਕਬੂਤਰ ਬੱਚਿਆਂ ਨੂੰ ਦਾਣੇ ਦੂਣੇ ਘੱਟ ਦਿੰਦੇ ਆ, ਤੇ ਆਮ ਹੀ ਹਰ ਇੱਕ ਭਰਾ ਦੇ ਪ੍ਰੋਬਲਮ ਹੁੰਦੀ ਹੈ ਬਈ। ਕੋਈ ਭਰਾ ਹੋਊਗਾ ਜਿਹੜਾ ਕਹੂਗਾ ਵੀ ਮੇਰੇ ਬੱਚਿਆਂ ਦੀ ਪ੍ਰੋਬਲਮ ਨਹੀਂ ਹੁੰਦੀ ਆ, ਤਕਰੀਬਨ ਸਾਰਿਆਂ 'ਚ ਹੀ ਹੁੰਦੀ ਆ। ਤੇ ਪ੍ਰੋਬਲਮ ਹੈਗੀ ਆ ਬਾਈ ਜੀ ਕਿ ਇੱਕ ਬੱਚਾ ਵੱਡਾ ਹੋ ਜਾਂਦਾ, ਇੱਕ ਬੱਚਾ ਰਹਿ ਜਾਂਦਾ ਛੋਟਾ। ਠੀਕ ਆ ਵੀਰੇ, ਇਹ ਪ੍ਰੋਬਲਮ ਸਾਰਿਆਂ 'ਚ ਹੀ ਆ। ਕੋਈ ਕਬੂਤਰ ਇੱਕੋ ਜਿਹੇ ਬੱਚੇ ਪਾਲਦਾ ਨਹੀਂ, ਕਈ ਵੀਰੇ ਇੱਕ ਬੱਚਾ ਵੱਡਾ ਹੁੰਦਾ, ਇੱਕ ਬੱਚਾ ਹੁੰਦਾ ਛੋਟਾ। ਤੇ ਅੱਜ ਤੁਹਾਨੂੰ ਆਪਾਂ ਇਲਾਜ ਦੱਸਦੇ ਹਾਂ ਵੀ ਛੋਟੇ ਬੱਚੇ ਨੂੰ ਆਪਾਂ ਕਿਵੇਂ ਪ੍ਰੋਪਰ ਦੂਜੇ ਬੱਚੇ ਦੇ ਸਾਗਰ ਲਾ ਸਕਦੇ ਹਾਂ, ਛੋਟਾ ਬੱਚਾ ਕਿਵੇਂ ਪੂਰੀ ਛੇਤੀ ਦਵਾ ਦਵ ਬਾਹਲੀ ਛੇਤੀ ਤੇ ਪੂਰੀ ਗਰੋਥ ਕਰ ਸਕਦਾ ਤੇ ਦੂਜੇ ਬੱਚੇ ਦੇ ਬਰਾਬਰ ਹੋ ਸਕਦਾ। ਵੀਰੇ ਜਿਹੜੀ ਆਪਾਂ ਤੁਹਾਨੂੰ ਮੈਡੀਸਨ ਦੱਸਣ ਲੱਗੇ ਹਾਂ, ਉਹ ਆਪਾਂ ਦੂਜੇ ਜਿਵੇਂ ਮੰਨ ਲਓ ਆਹ ਬੱਚੇ ਵੱਡੇ ਆ, ਇਹਨਾਂ ਬੱਚਿਆਂ ਨੂੰ ਵੀ ਦੇ ਸਕਦੇ ਆ, ਉਹਦਾ ਫਾਇਦਾ ਹੀ ਆ, ਕੋਈ ਨੁਕਸਾਨ ਤਾਂ ਹੈ ਨਹੀਂ ਬਈ। ਤੇ ਦੋਵਾਂ ਬੱਚਿਆਂ ਨੂੰ ਦੇ ਸਕਦੇ ਆ, ਵੱਡੇ ਨੂੰ ਵੀ ਛੋਟੇ ਨੂੰ ਵੀ। ਤੇ ਜਿਹੜਾ ਬੱਚਾ ਛੋਟਾ ਹੋਇਆ ਤੇ ਬਾਈ ਉਹਨੂੰ ਸੁਬਾਹ ਸ਼ਾਮ ਦੋ ਟਾਈਮ ਦੇ ਦਿਓ, ਤੇ ਜਿਹੜਾ ਬੱਚਾ ਦੂਜਾ ਵਾ, ਐਂ ਮੰਨ ਲਓ ਵੱਡੇ ਆ, ਇਹਨਾਂ ਨੂੰ ਭਾਵੇਂ ਇੱਕ ਟਾਈਮ ਹੀ ਦੇ ਦਿਓ। ਤੇ ਬਾਈ ਜੀ ਨੁਕਤਾ ਬਹੁਤ ਵਧੀਆ, ਤੇ ਬੱਚਿਆਂ ਦੀ ਗਰੋਥ ਦੇਖਿਓ ਹੁੰਦੀ ਕਿੱਡੀ ਛੇਤੀ। ਜਿਹੜੇ ਬੱਚੇ ਛੋਟੇ ਹੋਣਗੇ ਉਹ ਦੂਜੇ ਬੱਚਿਆਂ ਦੇ ਨਾਲ ਵੇਖੋ ਕਿੱਡੀ ਛੇਤੀ ਰਲਦੇ। ਠੀਕ ਆ ਬਾਈ ਜੀ, ਤੇ ਦੇਣੇ ਜ਼ਰੂਰ ਆ ਛੋਟੇ ਬੱਚੇ ਨੂੰ, ਵੱਡੇ ਨੂੰ ਦੇ ਦਿਓ ਤੇ ਛੋਟੇ ਨੂੰ ਦੇ ਦਿਓ। ਛੋਟੇ ਨੂੰ ਸੁਬਾਹ ਸ਼ਾਮ ਦੇ ਦਿਓ ਦੋ ਟਾਈਮ 15-15 ml, ਤੇ ਵੱਡੇ ਨੂੰ ਇੱਕ ਟਾਈਮ ਦੇ ਦਿਆ ਕਰੋ 15-15 ml। ਤੇ ਜਿਹੜੀ ਆਪਾਂ ਤੁਹਾਨੂੰ ਮੈਡੀਸਨ ਦੱਸਣ ਲੱਗੇ ਹਾਂ, ਤੇ ਬਾਕੀ ਬਾਈ ਆਪਾਂ ਬੱਚੇ ਛਤਰੀ 'ਤੇ ਲਾਉਣ ਲੱਗੇ ਹਾਂ, ਤੇ ਆਪਾਂ ਫਿਰ ਅੰਦਰ ਹੀ ਲਾ ਲਿਆ ਜੁਗਾੜ ਬਈ ਇੱਥੇ। ਇਹ ਰਾਤ ਨੂੰ ਆਪਾਂ ਇੱਥੇ ਹੀ ਤਾੜ ਦਈਦੇ ਜਾਲ 'ਚ, ਤੇ ਇੱਕ ਜੋੜਾ ਆਪਣਾ ਥੱਲੇ ਤਾੜਿਆ, ਇਹ ਤੇ ਬੱਚੇ ਇੱਥੇ ਲਾਵਾਂਗੇ, ਉੱਧਰ ਬਹੁਤ ਲੜਦੇ ਯਾਰ ਇਹ। ਤੇ ਇਹ ਆਪਾਂ ਬੱਚੇ ਇੱਥੇ ਤਾੜ ਦਈਦੇ ਜਾਲ 'ਚ, ਤੇ ਬਾਕੀ ਦੋ ਲਾਲ ਚੀਨੇ ਦੇ ਬੱਚੇ ਕੱਢੇ, ਕਾਲੇ ਚੀਨੇ, ਉਹ ਜਦੋਂ ਥੋੜ੍ਹੇ ਵਾਹਵਾ ਹੋ ਗਏ ਬਾਈ, ਉਦੋਂ ਫਿਰ ਇੱਥੇ ਲਿਆਵਾਂਗੇ, ਛਤਰੀ 'ਤੇ ਬਹਿਣ ਜੋਗੇ ਹੋ ਗਏ। ਤੇ ਇਹਨਾਂ ਨੂੰ ਰਾਤ ਨੂੰ ਆਪਾਂ ਇੱਥੇ ਜਾਲ 'ਚ ਤਾੜ ਦਈਦਾ, ਤੇ ਦਿਨੇ ਇੱਥੇ ਬੈਠੇ ਰਹਿੰਦੇ ਸਾਰੀ ਦਿਹਾੜੀ ਛਤਰੀ 'ਤੇ। ਤੇ ਲਾਇਆ ਜੁਗਾੜ ਦੱਸਿਓ ਬਾਈ ਫਿਰ ਸਾਰੇ ਕਮੈਂਟਾਂ ਦੇ ਵਿੱਚ ਕਿਵੇਂ। ਥੱਲੇ ਆਪਾਂ ਪੱਲੀ ਵਿਛਾ ਤੀ ਵੀ ਬਿੱਠਾਂ ਬੁੱਠਾਂ ਨਾ ਮਾਰਨ। ਤੇ ਹੁਣ ਦਿਨੇ ਸਾਰੀ ਦਿਹਾੜੀ ਇੱਥੇ ਬੈਠੇ ਰਹਿੰਦੇ ਆ ਬਾਈ, ਸ਼ਾਮ ਨੂੰ ਆਪਾਂ ਜਾਲ 'ਚ ਤਾੜ ਦਈਦੇ ਆ, ਤੇ ਐਂ ਇਹਨਾਂ ਨਾਲੇ ਉੱਡ ਉੱਡ ਲੈਂਦੇ ਆ, ਤੇ ਨਾਲੇ ਬਈ ਇਹਨਾਂ ਨਾਲ ਛਤਰੀ 'ਤੇ ਲੱਗ ਜਾਣਗੇ। ਠੀਕ ਆ ਬਾਈ, ਤੇ ਦੱਸਿਓ ਜ਼ਰੂਰ ਸਾਰੇ ਭਰਾ ਕਿਵੇਂ ਲੱਗਾ ਜੁਗਾੜ ਇਹ। ਬਾਈ ਐਂ ਛਤਰੀ 'ਤੇ ਲੱਗਣੇ ਬਈ, ਉਵੇਂ ਤਾਂ ਛੇਤੀ ਲੱਗਣੇ ਨਹੀਂ, ਉਵੇਂ ਆਪਾਂ ਖੁੱਡਿਆਂ ਦੇ ਵਿੱਚ ਤਾੜੀ ਰੱਖਦੇ ਹਾਂ, ਤੇ ਜਾਲ ਦੇ ਵਿੱਚ ਜੇ ਲਾ ਦਈਏ ਤੇ ਜਾਲ 'ਚ ਵੀਰੇ ਕਬੂਤਰ ਫਿਰ ਦੂਜੇ ਤਾੜਨੇ ਪੈਂਦੇ ਆ, ਤੇ ਛਤਰੀ 'ਤੇ ਬਹਾਉਣੇ ਪੈਂਦੇ, ਤੇ ਜੇ ਦੂਜੇ ਕਬੂਤਰ ਆਪਾਂ ਖੁੱਲ੍ਹੇ ਛੱਡੀਏ ਨਾਲ ਤੇ ਫਿਰ ਉਤਰ ਜਾਂਦੇ ਖੁੱਡੇ ਦੇ ਵਿੱਚ। ਐਂ ਵੀਰੇ ਚਲੋ ਐਂ ਵਧੀਆ ਲੱਗ ਜਾਣਗੇ, ਛੇਤੀ ਲੱਗ ਜਾਣਗੇ। ਠੀਕ ਆ ਬਾਈ, ਤੇ ਆਓ ਫਿਰ ਬਾਈ ਕਰਦੇ ਹਾਂ ਗੱਲਬਾਤ, ਤੁਹਾਨੂੰ ਦੱਸਦੇ ਹਾਂ ਕਿਹੜੀ ਮੈਡੀਸਨ ਆ। ਤੇ ਅੱਜ ਵੀਰੇ ਆਪਾਂ ਵੀ ਥੋੜ੍ਹੇ ਲੇਟ ਹੋ ਗਏ, ਕਿਤੇ ਗਏ ਸੀ, ਕਬੂਤਰਾਂ ਦਾ ਖੁੱਡਾ ਨਹੀਂ ਖੋਲ੍ਹ ਸਕੇ। ਤੇ ਆਪਣੇ ਤਿੰਨ ਪੱਠੇ ਆ ਤੇ ਬਾਕੀ ਬੱਚੇ ਵੀਰੇ ਆਪਣੇ ਹਜੇ ਛੋਟੇ ਆ। ਤੇ ਲਓ ਬਾਈ ਫਿਰ ਮੈਡੀਸਨ ਹੈਗੀਆਂ ਬਾਈ ਜੀ ਆਹ ਦੋ, ਇੱਕ ਤਾਂ ਬਾਈ ਜੀ ਹੈਗੀ ਆ ਪਾਵਰ ਜੈਲ, ਤੇ ਇੱਕ ਹੈਗੀ ਆ ਦੂਜੀ ਮੈਡੀਸਨ ਜਨਮ ਕੁੱਟੀ। ਆਹ ਲਓ ਜੀ, ਦੇਖ ਲਓ ਮੈਡੀਸਨ, ਸਕਰੀਨਸ਼ਾਟ ਲੈ ਲਿਓ। ਇੱਕ ਇਹ ਆ ਤੇ ਦੂਜੀ ਹੈਗੀ ਆ ਬਾਈ ਆ ਪਾਵਰ ਜੈਲ। ਤੇ ਬਾਈ ਆਪਾਂ ਮੰਨ ਲਓ ਜਿਵੇਂ ਚਾਰ ਬੱਚੇ ਆ, ਜਿੰਨੇ ਬੱਚੇ ਉਨਾ ਪਾਣੀ ਪਾ ਕੇ 15-15 ml, ਤੇ ਬਾਕੀ ਵੀਰੇ ਇੱਕ ਇੱਕ ਢੱਕਣ ਇਹਨਾਂ ਦਾ ਪਾ ਲੈਣਾ, ਇੱਕ ਢੱਕਣ ਇਹਦਾ, ਇੱਕ ਢੱਕਣ ਉਹਦਾ, ਤੇ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਲੈਣੇ ਆ। ਮਿਕਸ ਕਰਕੇ ਬਾਈ ਆਪਾਂ ਕਬੂਤਰਾਂ ਨੂੰ 15-15 ml ਦੇ ਦੇਣਾ। 15 ml ਜਿਹੜੇ ਬੱਚੇ ਛੋਟੇ ਹੋਣਗੇ, ਮੰਨ ਲਓ ਕਈ ਬੱਚੇ ਐਡੇ ਹੋ ਜਾਂਦੇ ਆ ਬਾਈ, ਦੇਣੇ ਉਦੋਂ ਜਦੋਂ ਬੱਚੇ ਪੂਰੇ ਵਾਹਵਾ ਹੋ ਗਏ, ਠੀਕ ਆ, ਖੰਭ ਖੁੰਭ ਆ ਗਏ ਪੂਰੇ ਪ੍ਰੋਪਰ, ਜੋ ਕਬੂਤਰ ਐਨ ਪਤਾ ਵੀ ਸਰਿੰਜ ਨਾਲ ਪਾਣੀ ਪੂਣੀ ਦੇਣ ਜੋਗੇ ਹੋ ਗਏ। ਬਾਹਲੇ ਛੋਟੇ ਹੁੰਦੇ ਤੇ ਵੀ ਜਿਵੇਂ ਜਿਵੇਂ ਨਿੱਕੇ ਨਿੱਕੇ ਐਡੇ ਐਡੇ ਹੋਣ ਉਹਨਾਂ ਨੂੰ ਯਾਰ, ਉਹਨਾਂ 'ਤੇ ਫਿਰ ਔਖਾ ਹੋ ਜਾਂਦਾ, ਫਿਰ ਕਬੂਤਰ ਮਰ ਜਾਣਗੇ ਵੀਰੇ, ਐਂ ਬੱਚੇ ਬੱਚੇ ਮਰ ਜਾਂਦੇ ਆ। ਤੇ ਦਿਓ ਉਦੋਂ ਜਦੋਂ ਕਬੂਤਰ ਥੋੜ੍ਹੇ ਜਿਹੇ ਵਾਹਵਾ ਹੋ ਗਏ ਬੱਚੇ, ਵੀ ਪਤਾ ਖੰਭ ਆ ਗਏ। ਜੋ ਮੈਂ ਤੁਹਾਨੂੰ ਵਿਖਾਉਂਦਾ ਬੱਚੇ ਵੀਰੇ ਦੂਜੇ, ਨਾਲੇ ਖੁੱਡੇ ਖੋਲ੍ਹ ਦਈਏ ਯਾਰ ਵੀਰੇ, ਥੋੜ੍ਹਾ ਜਿਹਾ ਲੇਟ ਹੋ ਗਏ ਆਪਾਂ ਤੇ ਧੁੱਪ ਨਿਕਲਦੀ ਆਉਂਦੀ ਆ। ਤੇ ਅੱਜ ਵੀਰੇ ਆਹ ਦੇਖੋ ਜਾਲ 'ਚ ਤੁਰੇ ਆਪਾਂ ਕਿਤੇ ਗਏ ਹੋਏ ਸੀਗੇ ਯਾਰ, ਤੇ ਹੁਣ ਆਏ, ਮੈਂ ਕਿਹਾ ਕਿਉਂ ਨਾ ਭਰਾਵਾਂ ਨਾਲ ਨੁਕਤਾ ਸ਼ੇਅਰ ਕਰ ਦਈਏ, ਤੇ ਭਰਾ ਬਣ ਕੇ ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਓ ਤੇ ਵੀਡੀਓ ਲਾਈਕ ਕਰ ਦਿਆ ਕਰੋ। ਆਹ ਲਓ ਜੀ ਖੁੱਡੇ ਅੱਜ ਆਪਾਂ ਹੁਣ ਖੋਲ੍ਹਣ ਲੱਗੇ, ਥੋੜ੍ਹੇ ਜਿਹੇ ਲੇਟ ਹੋ ਗਏ। ਤੁਹਾਨੂੰ ਬੱਚੇ ਵਿਖਾਉਂਦੇ ਦੂਜੇ ਵੀ। ਬੱਚੇ ਕੱਢੇ ਆ ਬਾਈ ਜੀ ਆਪਣੇ ਲਾਲ ਚੀਨਿਆਂ ਨੇ, ਲਾਲ ਚੀਨਿਆਂ ਨੇ ਬੱਚੇ ਕੱਢੇ ਆ ਬਾਈ ਜੀ ਆਪਣੇ ਕਾਲੇ ਚੀਨੇ। ਆਹ ਦੇਖੋ ਬਾਈ, ਬੱਚੇ ਚੈੱਕ ਕਰੋ। ਬਾਕੀ ਆ ਬਿੱਠਾਂ ਬੁੱਠਾਂ ਮਾਰ ਕੇ ਸਲਾਹ ਜੀ ਹੁੰਦੀ ਹੁੰਦੀ ਬਈ। ਖੁੱਡੇ ਅੱਜ ਖੋਲ੍ਹਿਆ ਨਹੀਂ ਤੇ ਛੇਤੀ ਖੁੱਡਾ ਸਾਫ਼ ਕਰ ਦਿਆ ਕਰੋ। ਆਹ ਦੇਖੋ ਬਾਈ, ਬੱਚੇ ਵੇਖੋ ਲਾਲ ਚੀਨਿਆਂ ਤੇ ਕਾਲੇ ਚੀਨੇ। ਬਾਕੀ ਆਪਣੀ ਨੀਲੀ ਕਬੂਤਰੀ ਨੇ ਤੇ ਇੱਧਰ ਕਾਲੇ ਚੀਨੇ ਕਬੂਤਰ ਨੇ ਵੀ ਆਂਡੇ ਰੱਖ ਲਏ ਆ। ਤੇ ਬਾਈ ਆਹ ਬੱਚੇ ਐਤਕੀ ਆਪਣੇ ਲਾਲ ਚੀਨਿਆਂ ਨੇ ਆਹ ਬੱਚੇ ਕੱਢੇ ਯਾਰ, ਪਤਾ ਨਹੀਂ ਕਿਹੜਿਆਂ ਦੇ ਰੰਗ ਰੁੰਗ ਲੈ ਗਏ, ਪਰ ਬਾਬੇ ਧੰਨੇ ਵਾਲੇ ਕਾਲੇ ਵੀ ਕੱਢਦੇ ਸੀ ਨਾ ਕਬੂਤਰ, ਕਾਲੀਆਂ ਕੋਲਾਂ ਆਂਹਦੇ ਹੁੰਦੇ ਇੱਕ ਧੰਨੇ ਵਾਲੀਆਂ ਕਾਲੀਆਂ ਕੋਲਾਂ, ਬਾਬੇ ਧੰਨੇ ਵਾਲੀਆਂ ਕਾਲੀਆਂ। ਤੇ ਬਾਈ ਬੱਚਿਆਂ ਨੂੰ ਜਦੋਂ ਐਡੇ ਐਡੇ ਬੱਚੇ ਹੋ ਗਏ ਨਾ, ਉਦੋਂ ਦਿਓ, ਬਾਹਲੇ ਛੋਟਿਆਂ ਨਾ ਦਿਓ ਬਾਈ ਜੀ, ਦਿਓ ਜ਼ਰੂਰ, ਹਰ ਇੱਕ ਨੂੰ ਦੇ ਦਿਓ, ਬੱਚੇ ਨੂੰ, ਵੱਡੇ ਨੂੰ ਵੀ, ਛੋਟੇ ਨੂੰ ਵੀ। ਤੇ ਬਈ ਉਹਦਾ ਬਹੁਤ ਤੁਹਾਨੂੰ ਫਾਇਦਾ ਹੀ ਮਿਲੂਗਾ, ਕੋਈ ਨੁਕਸਾਨ ਨਹੀਂ ਉਹਦਾ। ਤੇ ਬਾਕੀ ਕਰ ਲਓ ਚੈੱਕ ਆਪਣੇ ਕਬੂਤਰ। ਮੇਰੇ ਹਿਸਾਬ ਨਾਲ ਇੱਧਰ ਹੀ ਬਾਬੇ ਦੀ ਕਿਰਪਾ ਨਾਲ ਬੱਚੇ ਬੁੱਚੇ ਨਿਕਲੇ ਹੋਣੇ ਆ। ਇੱਕ ਨਿਕਲਿਆ ਬਾਈ ਜੀ, ਬਹੁਤ ਖੁਸ਼ੀ ਦੀ ਗੱਲ ਆ। ਬਾਕੀ ਰੱਤਾ ਆਂਡੇ ਰੱਖੀ ਬੈਠਾ, ਉਧਰ ਉਹ ਕਬੂਤਰੀ ਆਂਡੇ ਰੱਖੀ ਬੈਠੀ, ਇੱਧਰ ਆਹ ਕਬੂਤਰੀ ਆਂਡੇ ਰੱਖੀ ਬੈਠੀ ਆ, ਇੱਧਰ ਇਹਦੇ ਆਂਡੇ ਰੱਖੇ, ਇੱਧਰ ਇਹ ਵੀ ਆਂਡਿਆਂ ਤਿਆਰ ਆ, ਉਧਰ ਆਹ ਵੀ ਲਾਲ ਸਿਰੇ ਆਂਡਿਆਂ ਤਿਆਰ ਆ, ਉਧਰੋਂ ਸ਼ਾਹ ਵੀ ਤਿਆਰ ਆ, ਉਧਰੋਂ ਕਾਲਾ ਚੀਨਾ, ਉਧਰੋਂ ਆਹ ਕਬੂਤਰੀ ਆਂਡਿਆਂ ਤਿਆਰ ਹੋਈ ਵੀ, ਉਧਰੋਂ ਆਹ ਕਬੂਤਰ ਜੋੜਾ ਆਂਡਿਆਂ ਤਿਆਰ ਹੋਇਆ ਪਿਆ। ਤੇ ਉਧਰੋਂ ਆਹ ਜੋੜਾ ਵੀ, ਸਾਰੇ ਜੋੜੇ ਆਂਡਿਆਂ ਨੂੰ ਤਿਆਰ ਆ ਬਾਈ ਜੀ। ਤੇ ਭਰਾ ਬਣ ਕੇ ਜ਼ਰੂਰ ਦਿਓ। ਤੇ ਬੱਚੇ ਆ ਵੇਖੋ ਮੇਰੇ ਬੱਚੇ ਸਾਰੇ ਬਿੱਠਾਂ ਬਹੁਤ ਮਾਰਦੇ। ਹੁਣ ਬਾਈ ਬਸ ਆਪਾਂ ਚੱਕ ਦਿੰਦੇ ਬਿੱਠਾਂ ਬੁੱਠਾਂ, ਨਾਲੇ ਇੱਥੇ ਆ ਵੀ ਚੱਕ ਦਿੰਦੇ ਸਾਰਾ ਸਮਾਨ। ਤੇ ਆ ਕੱਲ੍ਹ ਆਪਾਂ ਮਿੱਟੀ ਪਾਈ ਸੀ ਇੱਥੇ। ਤੇ ਬਾਈ ਬਣੇ ਜ਼ਰੂਰ ਦਿਓ ਇਸ ਸਾਰਾ ਸਮਾਨ। ਤੇ ਕਬੂਤਰ ਖੁੱਲ੍ਹੇ ਛੱਡ ਦਈਏ, ਕਿਉਂਕਿ ਬਾਈ ਛੱਡੇ ਨਹੀਂ ਗਏ।
ਤੇ ਵੀਡੀਓ ਵੀਰ ਬਣ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਆਪਣੇ ਹੌਸਲੇ ਲਈ ਲਾਈਕ ਕਰ ਦਿਓ ਕਿ ਆਪਾਂ ਹੋਰ ਵੀ ਵੀਡੀਓ ਬਣਾ ਸਕੀਏ। ਤੇ ਬਾਕੀ ਬਈ ਕਰੋ ਚੈੱਕ, ਕੱਲ੍ਹ ਆਪਾਂ ਵੀਡੀਓ ਪਾਈ ਸੀ ਬਈ ਆਪਣਾ ਆਹ ਕਬੂਤਰ ਉੱਡਿਆ ਜਾਲ 'ਚ ਨਿਕਲ ਕੇ ਲਾਲ ਚੀਨਾ, ਉਹਦਾ ਪੱਠਾ ਹੀ ਆ। ਤੇ ਚਲੋ ਠੀਕ ਆ ਬਾਈ ਜੀ, ਵੀਡੀਓ ਕਿਵੇਂ ਲੱਗੀ ਵੀਡੀਓ ਸ਼ੇਅਰ ਕਰ ਦਿਓ ਜਰੂਰ, ਤੇ ਜਰੂਰ ਇਸਤੇਮਾਲ ਕਰਿਓ ਵੀਰੇ ਆਪਦੇ ਕਬੂਤਰਾਂ ਤੇ ਬੱਚਿਆਂ, ਤੁਹਾਨੂੰ ਬਹੁਤ ਵਧੀਆ ਫਾਇਦਾ ਮਿਲੂ, ਬਹੁਤ ਵਧੀਆ ਰਿਜ਼ਲਟ ਮਿਲੂਗਾ ਤੇ ਬੱਚੇ ਤੁਹਾਡੇ ਗਰੋਥ ਦੇਖੋ ਕਿੱਡੀ ਛੇਤੀ ਹੁੰਦੀ।